ਕੱਲ੍ਹ ਫਿਰੋਜ਼ਪੁਰ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਸਤਿਕਾਰ ਕਮੇਟੀ ਦੇ ਪ੍ਰਧਾਨ ਭਾਈ ਲਖਬੀਰ ਸਿੰਘ ਮਹਾਲਮ ਅਤੇ ਫਰਾਂਸ ਵਿੱਚ ਦਸਤਾਰ ਦੀ ਲੜਾਈ ਲੜਨ ਵਾਲੇ ਭਾਈ ਪਾਲ ਸਿੰਘ ਫਰਾਂਸ ਨੇ ਕਿਹਾ ਕਿ ਬਰਗਾੜੀ ਮੋਰਚੇ ਦੀਆਂ ਮੰਗਾਂ, ਬੰਦੀ ਸਿੰਘਾਂ ਦੀ ਰਿਹਾਈ ਅਤੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਇੱਕ ਸਾਂਝਾ ਮੋਰਚਾ ਸਾਰੀਆਂ ਹੀ ਮੁੱਖ ਧਿਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੀ ਸਾਂਝੀ ਤਾਲਮੇਲ ਕਮੇਟੀ ਬਣਾ ਕੇ ਸੱਤ ਜਨਵਰੀ ਤੋਂ ਚੰਡੀਗੜ੍ਹ ਵਿਖੇ ਇੱਕ ਮੋਰਚਾ ਖੋਲ੍ਹਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਅਗਰ ਫਿਰ ਵੀ ਸਰਕਾਰ ਨੇ ਇਹਨਾਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਵੱਡੇ ਪੱਧਰ ਤੇ ਪੰਜਾਬ ਭਰ ਦੇ ਵਿੱਚ ਸੰਘਰਸ਼ ਕੀਤਾ ਜਾਵੇਗਾ।
ਕਿਹਨਾਂ ਵੱਲੋਂ ਰੱਖੀ ਗਈ ਸੀ ਤੇ ਕਿਸ ਮੁੱਦਿਆਂ ਨੂੰ ਲੈ ਕੇ ਰੱਖੀ ਗਈ ਹੈ ਜੀ?
ਹੋ ਗਿਆ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਵੀ ਕਹਿਣ ਤੋਂ ਪਹਿਲਾਂ ਜਿੰਨੇ ਵੀ ਇੱਥੇ ਸਾਡੇ ਪਤਵੰਤੇ ਆਏ ਨੇ, ਗੁਰਮੁਖ ਪਿਆਰੇ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ, ਫਿਰੋਜ਼ਪੁਰ ਏਰੀਏ ਦੇ, ਫਿਰੋਜ਼ਪੁਰ ਡਿਸਟ੍ਰਿਕਟ ਦੇ, ਦੂਰ ਦੁਰਾਡੇ ਤੋਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਨਾ ਤੁਹਾਨੂੰ ਸਾਰਿਆਂ ਨੂੰ ਮਿਲ ਜਾਣੇ ਆ ਸਾਰਿਆਂ ਨੂੰ। ਇਹ ਜਿਹੜਾ ਅੱਜ ਦਾ ਮਸਲਾ ਹੈ, ਇਹ ਅੱਜ ਦਾ ਮਸਲਾ ਨਹੀਂ, ਬਹੁਤ ਲੰਬਾ ਚੌੜਾ ਮਸਲਾ ਹੈ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਹੀ ਗੁੰਮ ਹੋ ਗਏ। ਦੁਨੀਆ ਤੇ ਸਾਈਕਲ, ਗੱਡੀ, ਮੋਟਰਸਾਈਕਲ ਚੀਜ਼ਾਂ ਗੁੰਮ ਹੁੰਦੀਆਂ ਦੇਖੀਆਂ, ਏਡੀ ਵੱਡੀ ਸੰਸਥਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਹੀ ਗੁੰਮ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ, ਜਿਹਦੇ ਵਿੱਚ ਭਗਤਾਂ ਦੀ ਗੁਰਬਾਣੀ ਹੈ, ਵੱਖ-ਵੱਖ ਸ਼੍ਰੇਣੀਆਂ ਦੇ ਭਗਤ ਨੇ, ਵੱਖ-ਵੱਖ ਜਾਤਾਂ ਸ਼੍ਰੇਣੀਆਂ ਨਾਲ ਸੰਬੰਧਿਤ, ਵੱਖ-ਵੱਖ ਇਲਾਕਿਆਂ ਨਾਲ ਸੰਬੰਧਿਤ, ਉਹ ਸਾਰਿਆਂ ਦੇ ਸਾਰੀ ਸਰਬ ਸਾਂਝੀ ਵਾਲਤਾ ਦੇ ਗੁਰੂ ਨੇ, ਨਾ ਕਿ ਇਕੱਲੀ ਕੇਵਲ ਇੱਕ ਸ਼੍ਰੇਣੀ ਦਾ ਜਾਂ ਇੱਕ ਜੱਟ ਸ਼੍ਰੇਣੀ ਦਾ। ਉਹਨਾਂ ਦੀ ਇਤਨੀ ਬੇਅਦਬੀ ਹੋਈ ਹੈ ਕਿ ਉਹਨਾਂ ਨੂੰ ਉਹਨਾਂ ਦੇ ਅੰਗ ਪਾੜ ਪਾੜ ਕੇ ਗਲੀਆਂ 'ਚ ਰੋੜੇ, ਗਲੀਆਂ 'ਚ ਰੋੜੀਆਂ 'ਚ ਸਿੱਟੇ। ਤੇ ਕਮਾਲ ਦੀ ਗੱਲ ਹੈ ਵੀ ਜਦੋਂ ਇਹ ਘਟਨਾ ਵਾਪਰੀ, ਉਸ ਸਮੇਂ ਇਸ ਖਿੱਤੇ ਤੇ, ਪੰਜਾਬ ਦੀ ਧਰਤੀ ਤੇ ਅਖੌਤੀ ਪੰਥਕ ਸਰਕਾਰ ਸੀ। ਉਹ ਅਸੀਂ ਸੋਚਦੇ ਹਾਂ ਵੀ ਕਰਨ ਵਾਲੇ, ਕਰਾਉਣ ਵਾਲੇ ਤੇ ਉਹਨਾਂ ਨੂੰ ਇਹ ਕੁਕਰਮ ਕਰਨ ਵਾਲਿਆਂ ਨੂੰ ਬਚਾਉਣ ਵਾਲੇ ਵੀ ਓਡੇ ਵੱਡੇ ਦੋਸ਼ੀ ਨੇ, ਉਹ ਅਜੇ ਤੱਕ ਕਟਹਿਰੇ 'ਚ ਨਹੀਂ ਆਏ। ਤੀਸਰੀ ਕਾਰਨ ਹੈ ਕਿ ਦੋ ਸਿੰਘ ਉੱਥੇ ਬਹਿਬਲ ਕਲਾਂ ਵਿੱਚ ਸ਼ਹੀਦ ਹੋ ਗਏ ਬਰਗਾੜੀ ਦੇ ਏਰੀਏ ਦੇ ਵਿੱਚ, ਕੋਟਕਪੂਰੇ ਗੋਲੀ ਚੱਲੀ, ਅਜੇ ਤੱਕ ਨਿਆਂ ਨਹੀਂ ਮਿਲਿਆ, ਚੰਗੀ ਤਰ੍ਹਾਂ ਨਿਆਂ ਨਹੀਂ ਮਿਲਿਆ। ਬੰਦੀ ਸਿੰਘ ਜੋ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਡੱਕੇ ਹੋਏ ਨੇ, ਇੱਕ ਇਸੇ ਹੀ ਖਿੱਤੇ ਦਾ, ਇਸੇ ਹੀ ਧਰਤੀ ਤੇ, ਇਸੇ ਹੀ ਕਾਨੂੰਨ ਅਨੁਸਾਰ ਰਹਿਣ ਵਾਲਾ ਬੰਦਾ ਬਲਾਤਕਾਰੀ, ਇਤਨੇ ਸੰਗੀਨ ਉਤੇ ਦੋਸ਼ ਨੇ, ਉਹ ਬੰਦਾ ਹਰ ਤਿੰਨਾਂ ਚੌਂ ਮਹੀਨਿਆਂ ਬਾਅਦ ਪਰੋਲ ਤੇ ਆ ਜਾਂਦਾ।
ਉਹਨੂੰ ਛੱਡਣ ਵਾਸਤੇ ਵੀ ਸਰਕਾਰ ਅੱਡੀ ਚੋਟੀ ਦਾ ਜ਼ੋਰ ਲਾ ਰਹੀ। ਦੂਸਰੇ ਪਾਸੇ ਤੇ ਆਪਣੇ ਲਈ ਨਹੀਂ, ਨਾ ਉਹ ਬਲਾਤਕਾਰੀ ਨੇ ਉਹ ਸਿੰਘ, ਨਾ ਉਹ ਉਹਨਾਂ ਨੇ ਕੋਈ ਹੀਰੋਇਨ ਵੇਚੀ, ਨਾ ਸਮੈਕ ਵੇਚੀ, ਨਾ ਰੇਤ ਮਾਫੀਆ ਨਾਲ ਸੰਬੰਧ। ਉਹ ਤੀਹ ਤੀਹ ਸਾਲਾਂ ਤੋਂ ਡੱਕੇ ਹੋਏ ਨੇ, ਉਹਨਾਂ ਨੂੰ ਇੱਥੋਂ ਤੱਕ ਪੈਰੋਲ ਨਹੀਂ ਮਿਲਦੀ। ਤੇ ਸਭ ਤੋਂ ਦੁਖਦਾਈ ਜਿਹੜੀ ਗੱਲ ਹੈ ਕਿ ਇਸ ਧਰਤੀ ਤੇ ਚੱਬੇ ਵਿਖੇ ਇੱਕ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਵਿੱਚ ਇਤਨਾ ਵੱਡਾ ਇਕੱਠ ਕਰਕੇ ਸਰਬੱਤ ਖਾਲਸਾ ਸੱਦ ਕੇ ਸਰਬ ਪ੍ਰਵਾਨਿਤ ਸਰਬ ਪ੍ਰਵਾਨਿਤ ਸਾਰਿਆਂ ਦੀ ਸਹਿਮਤੀ ਨਾਲ ਜਥੇਦਾਰ ਹਵਾਰਾ ਨੂੰ, ਜਗਤਾਰ ਸਿੰਘ ਹਵਾਰਾ ਨੂੰ ਜੇਲ੍ਹ ਵਿੱਚ ਬੈਠੇ ਨੂੰ ਜਥੇਦਾਰ ਚੁਣਿਆ। ਤੇ ਉਹ ਦੁਖਦਾਈ ਗੱਲ ਹੈ, ਸਾਰੇ ਸਿੱਖ ਕੌਮ ਲਈ ਸ਼ਰਮ ਦੀ ਗੱਲ ਹੈ, ਸਾਡੇ ਸਾਰੇ ਭਾਰਤੀ ਨਾਗਰਿਕਾਂ ਲਈ, ਅਜੇ ਤੱਕ ਉਹ ਜੇਲ੍ਹ 'ਚ ਆ। ਉਹਨੂੰ ਅਸੀਂ ਛਡਾਉਣਾ ਤੇ ਇੱਕ ਦੂਸਰੇ ਪਾਸੇ ਰਿਹਾ। ਦਿੱਲੀ ਦੇ ਵਿੱਚ ਉੱਤੇ ਕੋਈ ਕੇਸ ਨਹੀਂ, ਉਹਨੂੰ ਅਜੇ ਤੱਕ ਪੰਜਾਬ ਵਿੱਚ ਜੇਲ੍ਹ ਵਿੱਚ ਸ਼ਿਫਟ ਨਹੀਂ ਕੀਤਾ ਜਾ ਰਿਹਾ। ਇਹ ਵੀ ਕਾਨੂੰਨ ਦੀ ਇਸ ਭਾਰਤ ਦੀ ਧਰਤੀ ਤੇ ਅੰਤਰਰਾਸ਼ਟਰੀ ਪੱਧਰ ਤੇ ਉਲੰਘਣਾ ਹੈ ਕਿ ਉਹਦੇ ਉਸ ਬੰਦੇ ਤੇ ਕੋਈ ਕੇਸ ਹੀ ਨਹੀਂਗਾ ਉਸ ਦਿੱਲੀ ਦੇ ਵਿੱਚ ਜਿੱਥੇ ਉਹਨੂੰ ਜੇਲ੍ਹ 'ਚ ਡੱਕਿਆ ਹੋਇਆ। ਜਿਹੜੇ ਉਹ 'ਤੇ ਕੇਸ ਅੱਜ ਪੈਂਡਿੰਗ ਵੀ ਨੇ, ਉਹਨਾਂ ਤੇ ਉਹ ਸਤਾਈ ਸਤਾਈ ਸਾਲ ਤੋਂ ਕੇਸ ਨੇ, ਨਾ ਉਹਨਾਂ ਦਾ ਚਲਾਨ ਪੇਸ਼ ਹੁੰਦਾ। ਇਹ ਦੱਸਦਾ ਇਸ ਵਾਸਤੇ ਅਸੀਂ ਵੱਖਰੇ ਵੱਖਰੇ ਜਿਹੜੇ ਮੋਰਚੇ ਲੱਗੇ ਨੇ ਜਗਤਾਰ ਸਿੰਘ ਹਵਾਰਾ ਵੱਲੋਂ, ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਮਾਣਿਤ ਜਥੇਦਾਰ ਨੇ, ਕਿਸੇ ਪਰਿਵਾਰ ਦੇ ਥਾਪੇ ਹੋਏ ਨਹੀਂ, ਕਿਸੇ ਨਿੱਕੀ ਸੰਸਥਾ ਦੇ ਥਾਪੇ ਹੋਏ ਨਹੀਂ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸਾਰਿਆਂ ਨੂੰ, ਵੱਖ-ਵੱਖ ਜਥੇਬੰਦੀਆਂ ਨੂੰ ਵੀ ਐ ਦੁਨੀਆ ਦੇ ਲੋਕੋ ਵੀ ਗੁਰੂ ਗ੍ਰੰਥ ਸਾਹਿਬ ਜਿਹਦਾ ਤੁਸੀਂ ਦਿੱਤਾ ਖਾ ਰਹੇ ਹੋ, ਚਾਹੇ ਉਹ ਡੇਰਾ ਆ, ਚਾਹੇ ਉਹ ਸੰਪਰਦਾਵਾਂ ਨੇ, ਕੋਈ ਵੀ ਮਾੜੀ ਮੋਟੀ ਸੰਗ ਕਰੋ, ਕਿੱਦਾਂ ਉਸ ਗੁਰੂ ਗ੍ਰੰਥ ਸਾਹਿਬ ਨੂੰ ਰੋਲਿਆ ਜਿਹਦੀ ਬਦੌਲਤ ਤੁਸੀਂ ਐਸ਼ ਇਸ਼ਰਤ ਕਰ ਰਹੇ ਹੋ ਇਸ ਖਿੱਤੇ ਦੇ ਵਿੱਚ। ਆਓ ਆਪਾਂ ਰਲ ਕੇ ਚੱਲੀਏ। ਇਸ ਕਰਕੇ ਜਿਹੜੇ ਮੋਰਚੇ ਲੱਗੇ ਹੋਏ ਨੇ, ਚਾਹੇ ਉਹ ਬਾਪੂ ਸੂਰਤ ਸਿੰਘ ਦਾ ਮੋਰਚਾ ਭੁੱਖ ਹੜਤਾਲ ਤੇ ਬੈਠਾ, ਚਾਹੇ ਸਰਾਭੇ ਦੇ ਵਿੱਚ ਦੇਵ ਸਰਾਭਾ ਤੇ ਉਹਨਾਂ ਦੇ ਸਾਥੀ ਬੈਠੇ ਨੇ, ਚਾਹੇ ਸੁਖਰਾਜ ਸਿੰਘ ਜੀ ਬੈਠੇ ਨੇ ਆਪਣੇ ਬਰਗਾੜੀ ਵਿਖੇ, ਚਾਹੇ ਬਲਦੇਵ ਸਿੰਘ ਵਡਾਲਾ ਬੈਠੇ ਨੇ ਉੱਥੇ ਮੋਰਚਾ ਲਾ ਕੇ ਤਿੰਨ ਸੌ ਅਠਾਈ ਸਰੂਪਾਂ ਦਾ, ਸਾਰਿਆਂ ਨੂੰ ਬੇਨਤੀ ਕੀਤੀ, ਸਾਰਿਆਂ ਨੇ ਸਾਈਨ ਕੀਤੇ, ਉਹਨੂੰ ਪ੍ਰਵਾਨ ਕੀਤਾ ਕਿ ਆਪਾਂ ਇੱਕ ਮੋਰਚਾ ਲਾਈਏ। ਜਿੰਨਾ ਚਿਰ ਇਕੱਠੇ ਹੋ ਕੇ ਸੰਘਰਸ਼ ਨਹੀਂ ਲੜਿਆ ਜਾਂਦਾ, ਜਿੰਨਾ ਚਿਰ ਸਰਕਾਰ ਤੇ ਉਹ ਚਾਹੇ ਪੰਜਾਬ ਦੇ ਕੁਛ ਕੇਸ ਅੰਦਰ ਨੇ, ਕੁਛ ਅੰਡਰ ਨੇ, ਕੁਛ ਭਾਰਤੀ ਸਰਕਾਰ ਉਹ ਕਰੇਗੀ ਕੇਸ, ਜਿਹੜੇ ਬੰਦੀ ਸਿੰਘ ਨੇ ਜਿਹੜੇ ਦਿੱਲੀ ਦੇ ਵਿੱਚ ਨੇ ਜਾਂ ਚੰਡੀਗੜ੍ਹ ਦੇ ਵਿੱਚ ਨੇ, ਉਹ ਭਾਰਤ ਸਰਕਾਰ ਉਹਨਾਂ ਤੇ ਇੰਨਾ ਦਬਾਅ ਬਣਾਇਆ ਜਾਵੇ ਤਾਂ ਕਿ ਉਹ ਉਹ ਦਬਾਅ ਤੇ ਥੱਲੇ ਆ ਕੇ, ਮੈਨੂੰ ਇਹ ਯਕੀਨ ਆ ਜੇ ਇਸ ਤਰ੍ਹਾਂ ਇੱਥੇ ਇਕੱਠ ਹੋਇਆ, ਜਿਸ ਤਰ੍ਹਾਂ ਸਹਿਯੋਗ ਦਿੱਤਾ ਜਥੇਬੰਦੀਆਂ ਨੇ, ਇੱਕ ਮੈਂ ਇਹ ਤੁਹਾਨੂੰ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਇਹ ਧੰਨਵਾਦ ਦੇ ਪਾਤਰ ਨੇ ਇਸ ਫਿਰੋਜ਼ਪੁਰ ਦੇ ਜਿਹੜੀਆਂ ਜਥੇਬੰਦੀਆਂ ਦੇ ਮੁਖੀ ਸਰਦਾਰ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਭਾਈ ਲਖਵੀਰ ਸਿੰਘ ਜੀ ਮਹਿਲਮ, ਜਿਨ੍ਹਾਂ ਨੇ ਮੋਹਰੇ ਹੋ ਕੇ, ਭਾਈ ਦਿਲਬਾਗ ਸਿੰਘ ਤੇ ਹੋਰ ਜਿੰਨੇ ਸੰਗੀ ਸਾਥੀ ਨੇ, ਇਹਨਾਂ ਨੇ ਇਹ ਕੀਤਾ। ਪਰ ਇਹਨਾਂ ਦਾ ਸਵਾਲ ਦਾ ਉੱਤਰ ਇਹ ਕਹਿੰਦੇ ਏਕਤਾ ਕਿਉਂ ਨਹੀਂ ਹੁੰਦੀ? ਏਕਾ ਬਾਣੀ ਇੱਕ ਗੁਰੂ ਇੱਕੋ ਸ਼ਬਦ ਵਿਚਾਰ। ਜਿੰਨਾ ਚਿਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਹ ਏਕਤਾ ਦੇ ਇਹ ਇਕੱਠੇ ਨਹੀਂ ਹੁੰਦੇ, ਇਹਦਾ ਕੇਂਦਰ ਨਹੀਂ ਇਹਨੂੰ ਮੰਨਦੇ। ਇਹਨਾਂ ਨੇ ਸਵਾਲ ਵੀ ਕੀਤਾ ਕਿ ਮੈਂ ਅਸੀਂ ਪਾਲ ਸਿੰਘ ਦੀ ਜਥੇ, ਮੇਰੀ ਜਥੇਬੰਦੀ ਜੀ ਕੋਈ ਨਹੀਂ ਗੀ, ਮੇਰੀ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ। ਜਦੋਂ ਜਿਹੜਾ ਮਨੁੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਗੁਰੂ, ਚਾਹੇ ਉਹ ਕਿਸੇ ਵੀ ਜਾਤ, ਕਿਸੇ ਵੀ ਸ਼੍ਰੇਣੀ, ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਉਹ ਮੇਰਾ ਇਹਦਾ ਇਸ ਜਥੇਬੰਦੀ ਦਾ ਮੈਂਬਰ ਆ ਤੇ ਮੇਰਾ ਮਿੱਤਰ ਹੈ, ਦੂਸਰਾ ਮੇਰਾ ਕੋਈ ਮਿੱਤਰ ਨਹੀਂ।
ਤੁਸੀਂ ਦੋਸ਼ੀ ਕਿਹਨੂੰ ਗਿਣਦੇ ਹੋ?
ਮੈਂ ਦੋਸ਼ੀ ਜੀ ਸਮੇਂ ਦੀ, ਉਸ ਸਮੇਂ ਦੀ ਸਰਕਾਰ ਨੂੰ ਕਹਿੰਦਾ, ਤੇ ਸਭ ਤੋਂ ਵੱਡਾ ਮੈਂ ਦੋਸ਼ੀ ਮੰਨਦਾ ਸਾਡੀ ਪਬਲਿਕ ਨੂੰ, ਜਿਨ੍ਹਾਂ ਨੂੰ ਉਹਨਾਂ ਨੇ ਵੋਟਾਂ ਪਾ ਕੇ ਬਣਾਇਆ, ਸਭ ਤੋਂ ਵੱਡਾ ਦੋਸ਼ੀ। ਹੁਣ ਚੇਤਨਤਾ ਆਈ ਆ ਲੋਕਾਂ ਦੇ ਵਿੱਚ, ਇਹ 'ਚ ਕੋਈ ਸ਼ੱਕ ਦੋ ਦੋ ਵਾਰ ਦੋ ਰਾਇਵਾਂ ਨਹੀਂ, ਪਰ ਉਹਨਾਂ ਨੂੰ ਬਿਠਾਉਣ ਵਾਲੇ ਵੀ ਅਸੀਂ ਆ। ਅੱਜ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਲੋਕ ਸ਼ਕਤੀ ਏਡੀ ਵੱਡੀ ਹੈ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਮੈਂ ਜਰਮਨ ਫਰਾਂਸ ਦੀ ਲੈਂਗੁਏਜ ਸਿੱਖਿਆ ਨੇ। ਜਰਮਨ ਵਿੱਚ ਕਹਾਵਤ ਹੈ, ਰਾਤ ਨੂੰ ਜੱਜ ਨਾਲ ਲੜ ਕੇ ਜੱਜ ਦੀ ਕੋਰਟ ਦੇ ਵਿੱਚ ਸੁਬਾਹ ਨਿਆਂ ਦੀ ਆਸ ਰੱਖਣੀ ਉਹਦੇ ਕੋਲੋਂ ਮੂਰਖਤਾ ਹੀ ਹੈ। ਜੇ ਸਰਕਾਰ, ਜਿਹੜੀ ਸਰਕਾਰ ਹੀ ਇਹ ਸਾਡੇ ਸਿਸਟਮ ਨੂੰ ਖਤਮ ਕਰਨਾ ਚਾਹੁੰਦੀ, ਕਿੱਦਾਂ ਪੰਜਾਬ ਦੀ ਧਰਤੀ ਆ ਇੱਦਾਂ ਜਿੱਦਾਂ ਜੰਗਲ ਨੂੰ ਅੱਗ ਲੱਗੀ, ਜਾਨਵਰ ਭੱਜਦੇ, ਪੰਛੀ ਭੱਜਦੇ, ਲੁੱਟੇ ਗਏ, ਮਾਰੇ ਗਏ। ਸਾਡਾ ਸਾਰਿਆਂ ਦਾ ਪੰਜਾਬੀਆਂ ਦਾ ਇਹ ਹਾਲ ਹੋਇਆ ਪਿਆ ਸੀ, ਕੋਈ ਵੀ ਇੱਥੇ ਰਹਿਣ ਨੂੰ ਤਿਆਰ। ਏਡੀ ਮਹਾਨ ਪਵਿੱਤਰ ਧਰਤੀ, ਦੁਨੀਆ ਦੀਆਂ ਛੇ ਰੁੱਤਾਂ ਵਾਲੀ ਇੱਕੋ ਇੱਕ ਧਰਤੀ ਆ। ਮੈਨੂੰ ਬਾਈ ਮੁਲਕਾਂ ਵਿੱਚ ਰਹਿਣ ਦਾ ਮੌਕਾ ਮਿਲਿਆ। ਦੁਖਦਾਈ ਗੱਲ ਹੈ ਕਿ ਕੋਈ ਇੱਥੇ ਰਹਿਣ ਨੂੰ ਤਿਆਰ ਨਹੀਂ। ਪੰਜਾਬ ਸਾਡਾ ਰਹਿਣ ਯੋਗ ਨਹੀਂ ਰਿਹਾ, ਉਹ ਸਾਡਾ ਸਾਰਿਆਂ ਦਾ ਕਸੂਰ ਆ। ਮੈਂ ਕਦੀ ਕਦੀ ਸਿਆਸਤ ਨੂੰ ਨਹੀਂ ਮੰਨਦਾ ਕਿ ਸਿਆਸਤ ਨੂੰ ਚਲਾਉਣ ਵਾਲੇ ਸਾਨੂੰ ਕਿਹਨੂੰ ਨਹੀਂ ਪਤਾ। ਇਹ ਸਾਡੇ ਪਿੰਡ ਦਾ ਜਿਹੜਾ ਸਰਪੰਚ ਅਸੀਂ ਬਣਾਉਣ ਲੱਗੇ, ਰੇਤ ਮਾਫੀਆ, ਇਹਨੇ ਸਮੈਕ ਵੇਚੀ ਹੈ, ਇਹ ਸਾਨੂੰ ਕਿਹਨੂੰ ਨਹੀਂ ਪਤਾ। ਇਹਦੇ ਕੋਈ ਰੇਪ ਦਾ ਕੇਸ ਹੈ, ਚੋਰੀ ਦਾ ਕੇਸ ਹੈ, ਸਾਨੂੰ ਸਾਰਿਆਂ ਨੂੰ ਪਤਾ। ਸਾਨੂੰ ਕਿਹੜਾ ਨੂੰ ਕਿਹੜੇ ਬੰਦੇ ਨੂੰ ਨਹੀਂ, ਵੋਟਰ ਨੂੰ ਨਹੀਂ ਪਤਾ ਇਹ ਐਮ ਐਲ ਏ ਨੇ ਕੋਈ ਕੀ ਕੁਛ ਕੀਤਾ। ਸਾਨੂੰ ਪੁੱਛਦੇ ਕਿ ਅਸੀਂ ਕੀ ਕਰੀਏ, ਮੈਂ ਕਿਹਾ ਦੋ ਸਵਾਲ ਕਰਦੇ, ਤੀਜਾ ਕਰਨ ਦੀ ਲੋੜ ਹੀ ਨਹੀਂ। ਕਹਿੰਦੇ ਕਿਵੇਂ? ਮੈਂ ਕਿਹਾ ਐਮ ਐਲ ਏ ਸਾਡੇ ਦਰਵਾ ਸਾਹਮਣੇ ਆਵੇ ਡੋਰ ਦੇ, ਉਹਨੂੰ ਪੁੱਛੋ ਜੀ ਸਰਦਾਰ ਸਾਹਿਬ ਜੋ ਵੀ ਸਰ ਜੀ ਤੁਸੀਂ ਇਹ ਦੱਸੋ ਵੀ ਪੰਜਾਬ ਜਿਹੜਾ ਸਰਕਾਰੀ ਸਕੂਲ ਕਿਵੇਂ ਚੱਲ ਰਿਹਾ ਸਾਡੇ ਪਿੰਡ ਦਾ। ਉਹਨੇ ਕਹਿਣਾ ਅਪਡੇਟ ਕੀਤਾ, ਬਹੁਤ ਸੋਹਣਾ। ਕਹਿਣਾ ਜੀ ਤੁਹਾਡਾ ਬੱਚਾ ਪੜ੍ਹਦਾ ਉਹ ਸਕੂਲ, ਤੁਹਾਡਾ ਰਿਸ਼ਤੇਦਾਰ ਦਾ ਕੋਈ ਬੱਚਾ? ਕਹਿੰਦਾ ਨਹੀਂ। ਕਹਿਣਾ ਜੀ ਇਹ ਜਿਹੜਾ ਸਾਡਾ ਸਰਕਾਰੀ ਹਸਪਤਾਲ ਇਹ ਕਿੱਦਾਂ ਚੱਲ ਰਿਹਾ? ਉਹਨੇ ਕਹਿਣਾ ਬੜਾ ਅਪਡੇਟ ਹੋਇਆ, ਮਸ਼ੀਨਾਂ ਬੜੀਆਂ ਲੈ ਦਿੱਤੀਆਂ ਸੀ, ਬੈੱਡ ਬਹੁਤ ਸੇ। ਕਹਿਣਾ ਜੀ ਤੁਸੀਂ ਕਦੀ ਇੱਥੋਂ ਇਲਾਜ ਕਰਾਇਆ? ਕਹਿੰਦੇ ਨਹੀਂ। ਕਹਿਣਾ ਡੋਰ ਤੋਂ ਬਾਹਰ ਹੋ ਜਾ, ਤੇਰਾ ਕੋਈ ਅਧਿਕਾਰ ਨਹੀਂ, ਤੇਰਾ ਕੋਈ ਅਧਿਕਾਰ ਨਹੀਂ ਸਾਡੇ ਕੋਲ ਵੋਟ ਲੈਣ ਦਾ। ਅਸੀਂ ਇੱਥੋਂ ਤੱਕ ਪਹੁੰਚੇ ਨਹੀਂ। ਹੁਣ ਲੋਕਾਂ ਵਿੱਚ ਚੇਤਨਤਾ ਆਈ, ਅਸੀਂ ਜਾਗਰੂਕ ਲੋਕਾਂ ਨੂੰ ਕਰਨਾ ਚਾਹੁੰਦੇ ਹਾਂ। ਨਾ ਮੈਂ ਐਮ ਐਲ ਏ ਦੀ ਇਲੈਕਸ਼ਨ ਲੜਨੀ ਜੀ, ਨਾ ਮੈਂ ਕੋਈ ਮੇਰਾ ਕੋਈ ਲੈਣ ਦੇਣ, ਨਾ ਸਾਡਾ ਕੋਈ ਬੱਚਾ, ਨਾ ਰਿਸ਼ਤੇਦਾਰ, ਜਿਹੜਾ ਕਲੋਜ਼ ਫੈਮਿਲੀ ਹੁੰਦਾ ਇੱਥੇ ਨਹੀਂ। ਅਸੀਂ ਇਹ ਸੋਚਦੇ ਵੀ ਐਡੀ ਸੋਹਣੀ ਧਰਤੀ ਪੰਜਾਬ ਦੀ ਸਾਰੇ ਛੱਡ ਕੇ ਇਹਨੂੰ ਅਸੀਂ ਰਹਿਣ ਯੋਗ ਰੱਖਿਆ ਨਹੀਂ। ਉਹਦਾ ਕਾਰਨ ਉੱਥੇ ਸਾਰੇ ਦੋਸ਼ੀ ਆ ਕਿ ਨਾ ਇੱਥੇ ਦਾ ਪਾਣੀ ਪੀਣ ਵਾਲਾ ਰਿਹਾ, ਨਾ ਧਰਤੀ ਸਾਡੀ ਨਸ਼ੇੜੀ ਹੋ ਗਈ, ਕੱਲੀ ਨਸ਼ੇੜੀ ਇੱਦਾਂ ਦੀ ਹੋ ਗਈ ਆ ਜੇ ਉਹਨੂੰ ਨਸ਼ਾ ਪਾਉਂਦੇ ਆ, ਦਵਾਈ ਪਾਉਂਦੇ, ਉਹ ਦਿੰਦੀ ਆ, ਨਹੀਂ ਦਿੰਦੀ। ਸਮਾਜ ਸਾਡਾ
ਸ਼੍ਰੋਮਣੀ ਕਮੇਟੀ ਦੇ ਜੋ ਬਾਦਲਾਂ ਦਾ ਕਬਜ਼ਾ ਜੀ, ਉਹਦੇ ਤੇ ਇਲੈਕਸ਼ਨਾਂ ਬਾਰੇ ਤੁਹਾਡਾ ਕੀ ਵਿਚਾਰ?
ਉਹ ਤੇ ਇਲੈਕਸ਼ਨਾਂ ਜਦੋਂ ਵੀ ਹੋਈਆਂ, ਅਸੀਂ ਆਪ ਕੋਈ ਇਲੈਕਸ਼ਨ ਦਾ ਸਾਡਾ ਮੇਰਾ ਕੋਈ ਟੀਚਾ ਨਹੀਂ ਜੀ, ਇਲੈਕਸ਼ਨਾਂ ਗੁਰਮੁਖਾਂ ਨਾਲ ਲੜਨੀਆਂ। ਇਹਦੇ 'ਚ ਇੱਕ ਨਿਰੀਖਣ ਕਰਨਾ ਚਾਹੁੰਦੇ ਹਾਂ। ਹੁਣ ਤੱਕ ਜਿੰਨੀ ਵੀ ਸਿਆਸਤ ਹੋਈ ਆ ਪੰਜਾਬ ਦੀ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਇੱਕ ਪੌੜੀ ਸਮਝਦੇ ਉਹਨੂੰ ਵੀ ਆਹ ਪੌੜੀ ਚੜ੍ਹ ਕੇ ਹੁਣ ਐਮ ਐਲ ਏ ਬਣਾਂਗੇ, ਐਮ ਪੀ ਬਣਾਂਗੇ, ਹੋਰ ਬਣ- ਉਹ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਜੇ ਸਾਡਾ ਸਾਰੇ ਸਿੱਖ ਸਮਾਜ ਨੇ, ਲੋਕਾਂ ਨੇ, ਪੰਜਾਬ ਦੇ ਨੇ ਸਾਥ ਦਿੱਤਾ ਕਿ ਜਿਹਨੇ ਇਲੈਕਸ਼ਨ ਲੜਨੀ ਹੈ, ਐਸ ਜੀ ਪੀ ਸੀ ਮੈਂਬਰ ਬਣਨਾ, ਨਾ ਉਹ ਨਾ ਉਹਦੀ ਫੈਮਿਲੀ ਮੈਂਬਰ, ਨਾ ਉਹਦੇ ਬੱਚੇ ਕਦੀ ਵੀ ਸਿਆਸਤ ਵਿੱਚ ਨਹੀਂ ਜਾਣਗੇ। ਜਿਹਨੇ ਸਿਆਸੀ ਬਣਨਾ ਵਾ ਉਹ ਕਦੀ ਵੀ ਇਲੈਕਸ਼ਨ ਵਿੱਚ ਨਹੀਂ ਲੜੂਗਾ। ਇੱਕ ਗੁਰਮੁਖ ਪਿਆਰਾ, ਜੇ ਸਾਡਾ ਕੰਮ ਇਹ ਕਾਮਯਾਬ ਗੁਰੂ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ ਹੋ ਗਿਆ ਤੇ ਪੰਜਾਬ ਦੀ ਇੱਕ ਤਕਦੀਰ ਬਦਲ ਜਾਏਗੀ। ਐਸ ਜੀ ਪੀ ਸੀ ਕੋਈ ਇੰਨੀ ਪਾਵਰ ਵਾ, ਐਸ ਜੀ ਪੀ ਸੀ ਉਹ ਬੰਦਾ ਜਾਵੇ ਜਿਹਨੇ ਗੁਰਸਿੱਖੀ ਦੀ ਹੀ ਗੱਲ ਕਰਨੀ, ਜਿਹਨੇ ਕਦੀ ਵੀ ਕੋਈ ਇਲੈਕਸ਼ਨ ਲੜੇ ਤੇ ਜਿਹਨੇ ਇਲੈਕਸ਼ਨ ਲੜਨੀ ਉਹ ਜੀ ਸਦਕੇ ਲੜੇ, ਉਹ ਇਹਦੇ ਚ ਨਾ। ਜਿੱਦਣ ਇਹ ਹੋ ਗਿਆ, ਅਸੀਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ, ਸੰਗਤ ਸੰਗਤ ਨੂੰ ਪ੍ਰੇਰਾਂਗੇ ਤੁਹਾਡੇ ਮਾਧਿਅਮ ਥਰੂ ਵੀ ਤੁਸੀਂ ਵੱਡੇ ਤ- ਤਕੜਾ ਇੱਕ ਥੰਮ ਹੁੰਦੇ ਹੋ ਕਿ ਤੁਸੀਂ ਇਹ ਦੁਨੀਆ ਦੇ ਲੋਕੋ ਕਿ ਆਪਾਂ ਐਸ ਜੀ ਪੀ ਸੀ ਇੱਕ ਬਹੁਤ ਵੱਡੀ ਸੰਸਥਾ ਪੰਜਾਬ ਦੀ, ਇਹਨੂੰ ਵੀ ਖੋਰਾ ਲੱਗ ਗਿਆ, ਬੜੀ ਬੁਰੀ ਬ- ਹਾਲਤ ਹੋ ਗਈ ਆ। ਆਪਾਂ ਉਹ ਪੌੜੀ ਇਹਨਾਂ ਦੀ ਬੰਦ ਕਰੀਏ ਕਿ ਇਸ ਜੇ ਇਸ ਪੌੜੀ ਤੇ ਚੜ੍ਹਨਾ ਚਾਹੁੰਦੇ, ਇਹਨਾਂ ਨੂੰ ਕਹੀਏ ਤੁਸੀਂ ਕੇਵਲ ਨਿਰੋਲ ਇਲਾਕੇ ਦੇ ਵਿੱਚ ਐਸ ਜੀ ਐਜ ਐਸਜੀਪੀਸੀ ਮੈਂਬਰ ਹੁੰਦੇ ਆ, ਤੁਸੀਂ ਸਿਰਫ ਸਿੱਖੀ ਦਾ ਪ੍ਰਚਾਰ ਕਰਨਾ, ਸਿੱਖੀ ਦੀ ਗੱਲ ਕਰਨਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਾਲ ਸਿੰਘ ਫਰਾਂਸ।
ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਮੁੱਦਾ ਹੈਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਦਾ ਮੁੱਦਾ, ਜੋ ਕਿ ਸਾਡੇ ਸਿੰਘ ਬੜੇ ਲੰਮੇ ਸਮਾਂ ਤੋਂ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਨੇ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜੋ ਕਿ ਤਿੰਨ ਸੌ ਅਠਾਈ ਸਰੂਪ ਜੋ ਰਿਕਾਰਡ ਦੇ ਵਿੱਚੋਂ ਗਾਇਬ ਹੋ ਜਾਣੇ, ਉਹਨਾਂ ਦਾ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਇਸ ਕਰਕੇ ਸਾਰੀ ਕੌਮ ਨੂੰ, ਜੋ ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ ਸੀ ਇੱਥੋਂ ਦੀਆਂ, ਸਾਰਿਆਂ ਨੂੰ ਇਕੱਠਾ ਕਰਕੇ ਭਾਈ ਪਾਲ ਸਿੰਘ ਫਰਾਂਸ ਨੇ ਜੋ ਬੇਨਤੀ ਕੀਤੀ ਆ, ਜੋ ਕਿ ਉੱਨੀ ਤਰੀਕ ਨੂੰ ਜੋ ਕਿ ਲੁਧਿਆਣੇ ਵਿੱਚ ਗੁਰਦੁਆਰਾ ਰੇੜੂ ਸਾਹਿਬ ਵਿੱਚ ਇੱਕ ਮੀਟਿੰਗ ਪੂਰੇ ਸਿੱਖ ਕੌਮ ਦੀ ਤੇ ਬੁੱਧੀਜੀਵੀਆਂ ਦੀ ਹੋ ਰਹੀ ਆ, ਤੇ ਜੋ ਕਿ ਉਦੋਂ ਬਾਅਦ ਵਿੱਚ ਇਹਨਾਂ ਅਗਲਾ ਕੌਮ ਨੂੰ ਇਕੱਠਾ ਕਰਕੇ ਇੱਕ ਰਣਨੀਤੀ ਬਣਾ ਕੇ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲੈਣਾ ਹੈ ਤੇ ਕਿਵੇਂ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਲੈਣਾ ਤੇ ਕਿਵੇਂ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਕਿਵੇਂ ਰਿਹਾ ਕਰਾਉਣਾ ਹੈ, ਉਸ ਮੁੱਦੇ ਤੇ ਅੱਜ ਫਿਰੋਜ਼ਪੁਰ ਦੇ ਵਿੱਚ ਇਹ ਮੀਡੀਆ ਕਾਨਫਰੰਸ ਸੀ। ਸਾਰੇ ਵੀਰਾਂ ਨੂੰ ਬੇਨਤੀ ਕੀਤੀ ਆ, ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਦਾਸ ਵੀ ਲਖਵੀਰ ਸਿੰਘ ਮਹਾਲਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਫਿਰੋਜ਼ਪੁਰ ਦੀਆਂ ਸਾਰੇ ਜਥੇਬੰਦੀਆਂ, ਕਿਵੇਂ ਏਕ ਨੂਰ ਖਾਲਸਾ ਫੌਜ ਦੇ ਪ੍ਰਧਾਨ ਭਾਈ ਲਖਵੀਰ ਸਿੰਘ, ਗੁਰਚਰਨ ਸਿੰਘ ਗੱਟੀ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਭਾਈ ਜਸਪਾਲ ਸਿੰਘ, ਇੰਟਰਨੈਸ਼ਨਲ ਪੰਥਕ ਦਲ ਦੇ ਬਾਬਾ ਸਤਨਾਮ ਸਿੰਘ ਵੱਲੀਆਂ ਸਾਰੇ ਪਹੁੰਚੇ ਨੇ ਤੇ ਸਾਰਿਆਂ ਨੂੰ ਬੇਨਤੀ ਕਰਾਂਗਾ ਵੱਧ ਤੋਂ ਵੱਧ ਸੰਗਤਾਂ ਲੈ ਕੇ ਉਹਦੇ ਨਾਲ ਆਪਾਂ ਪਹੁੰਚਣਾ ਉੱਥੇ ਤੇ ਕਿਹੜੀ ਉਹ ਮੀਟਿੰਗ ਦਾ ਹਿੱਸਾ ਬਣ ਕੇ ਆਪਣੀ ਕੌਮ ਨੂੰ ਇਨਸਾਫ ਦਿਵਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰੋਜ਼ਪੁਰ ਤੋਂ live tej channel ਦੇ ਲਈ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।